ਲੜ ਪਏ, ਲੜ ਪਏ, ਲੜ ਪਏ, ਲੜ ਪਏ, ਲੜ ਪਏ, ਆਪ ਵਾਲੇ ਆਪਸ ਚ ਲੜ ਪਏ। Jalandhar ਚ ਹੋਈ ਵਾਰਦਾਤ। ਆਪ ਵਰਸਿਸ ਆਪ, Jalandhar ਚ ਇੱਕ ਵਾਰ ਫੇਰ ਹੋ ਗਈ ਆਪ ਵਰਸਿਸ ਆਪ। ਇਸ ਵਾਰ Jalandhar ਵੈਸਟ ਦੇ ਇੱਕ ਲੀਡਰ ਦੇ ਉੱਤੇ ਆਪ ਵਾਲਿਆਂ ਨੇ ਕਰ ਦਿੱਤਾ ਹਮਲਾ। ਇਲਜ਼ਾਮ ਅਸੀਂ ਨਹੀਂ ਲਾ ਰਹੇ, ਇਲਜ਼ਾਮ ਲਾਏ ਗਏ ਨੇ ਆਪ ਦੇ ਲੀਡਰ ਵੱਲੋਂ। ਉਹ ਆਪ ਦਾ ਲੀਡਰ ਜੋ ਕਿ ਆਪ ਦਾ ਬਹੁਤ ਹੀ ਪੁਰਾਣਾ ਵਲੰਟੀਅਰ ਹੈ, ਯਾਨੀ ਕਿ ਆਮ ਆਦਮੀ ਪਾਰਟੀ ਦੇ Jalandhar 'ਚ ਜਦੋਂ ਚੁਣਿੰਦਾ ਵਲੰਟੀਅਰ ਹੁੰਦੇ ਸੀ, ਉਹਨਾਂ 'ਚ ਸ਼ਾਮਲ ਹੈ ਰਮਨ ਕੁਮਾਰ ਨਾਮ ਦਾ ਇਹ ਵਲੰਟੀਅਰ। ਆਪ ਦੇ ਕੈਂਡੀਡੇਟਾਂ ਦੀ ਜਿੱਤ ਦੇ ਵਿੱਚ ਏੜੀ ਚੋਟੀ ਦਾ ਜ਼ੋਰ ਲਾਉਣ ਵਾਲੇ ਰਮਨ ਕੁਮਾਰ ਦਾ ਅੱਜ ਆਪ ਦੇ ਵਲੰਟੀਅਰਾਂ ਨੇ ਇਹ ਹਾਲ ਕਰ ਦਿੱਤਾ ਕਿ ਉਹਨਾਂ ਦਾ ਮੂੰਹ ਬੁਰੀ ਤਰ੍ਹਾਂ ਲਹੂ ਲੁਹਾਨ ਹੋ ਗਿਆ। ਜੇਕਰ ਰਮਨ ਕੁਮਾਰ ਦੇ ਇਲਜ਼ਾਮਾਂ ਨੂੰ ਸਹੀ ਮੰਨੀਏ ਤੇ ਉਹਨਾਂ ਦੇ ਉੱਤੇ ਉਹਨਾਂ ਲੀਡਰਾਂ ਨੇ ਹਮਲਾ ਕੀਤਾ ਹੈ ਜਿਨ੍ਹਾਂ ਨੇ ਕਾਂਗਰਸ ਛੱਡ ਕੇ ਆਪ ਜੁਆਇਨ ਕੀਤੀ ਸੀ। ਜਿਸ ਤੇ ਹਮਲਾ ਹੋਇਆ ਉਹ ਆਪ ਦਾ ਪੁਰਾਣਾ ਵਲੰਟੀਅਰ ਹੈ ਤੇ ਜਿਨ੍ਹਾਂ ਦੇ ਉੱਤੇ ਹਮਲੇ ਦੇ ਇਲਜ਼ਾਮ ਨੇ ਉਹ ਆਮ ਆਦਮੀ ਪਾਰਟੀ ਦੇ Jalandhar ਤੋਂ ਸਾਂਸਦ ਸੁਸ਼ੀਲ ਕੁਮਾਰ ਰਿੰਕੂ ਦੇ ਕਰੀਬੀ ਨੇ। ਦੱਸਿਆ ਜਾ ਰਿਹਾ ਹੈ ਕਿ ਸਾਰਾ ਵਿਵਾਦ ਰਮਨ ਕੁਮਾਰ ਵੱਲੋਂ ਇੱਕ ਵੀਡੀਓ ਲਾਈਵ ਕਰਨ ਤੋਂ ਬਾਅਦ ਸ਼ੁਰੂ ਹੋਇਆ। ਰਮਨ ਕੁਮਾਰ ਪੀਪੀਆਰ ਮਾਲ ਤੋਂ ਇੱਕ ਵੀਡੀਓ ਲਾਈਵ ਕਰ ਰਹੇ ਸੀ, ਜਿੱਥੇ ਉਹ ਇੱਕ ਰੈਸਟੋਰੈਂਟ ਦੇ ਬਾਰੇ ਦੱਸ ਰਹੇ ਸੀ ਕਿ ਉੱਥੇ ਗਲਤ ਤਰੀਕੇ ਦੇ ਨਾਲ ਇੰਨੀ ਰਾਤ ਹੋਣ ਦੇ ਬਾਵਜੂਦ ਰੈਸਟੋਰੈਂਟ ਖੁੱਲ੍ਹਾ ਹੈ। ਇਸ ਤੋਂ ਇਲਾਵਾ ਉਹ ਇਹ ਵੀ ਇਲਜ਼ਾਮ ਲਾ ਰਹੇ ਸੀ ਕਿ ਉੱਥੇ ਦਾਰੂ ਵੀ ਪਿਲਾਈ ਜਾ ਰਹੀ ਹੈ। ਬਸ ਇਸ ਵੀਡੀਓ ਤੋਂ ਬਾਅਦ ਉਹ ਕਿਸੇ ਨੂੰ ਚੁਣੌਤੀ ਦਿੰਦੇ ਦਿਖਾਈ ਦਿੱਤੇ, ਜਿਸ ਤੋਂ ਬਾਅਦ ਵੀਡੀਓ ਬੰਦ ਹੋ ਗਈ ਤੇ ਉਸ ਤੋਂ ਬਾਅਦ ਜੋ ਵੀਡੀਓ ਸਾਹਮਣੇ ਆਈ ਉਸ ਦੇ ਵਿੱਚ ਰਮਨ ਕੁਮਾਰ ਲਹੂ ਲੁਹਾਨ ਹਾਲਤ ਦੇ ਵਿੱਚ ਸੀ। ਕੌਣ ਸਹੀ ਹੈ, ਕੌਣ ਗਲਤ, ਇਸ ਦਾ ਖੁਲਾਸਾ ਤਾਂ ਪੜਤਾਲ ਤੋਂ ਬਾਅਦ ਹੋਏਗਾ, ਪਰ ਫਿਲਹਾਲ ਰਮਨ ਕੁਮਾਰ ਨੇ ਆਪ ਦੇ ਲੀਡਰਾਂ ਦੇ ਉੱਤੇ ਸੰਗੀਨ ਇਲਜ਼ਾਮ ਲਾ ਦਿੱਤੇ ਨੇ। ਹਾਲਾਂਕਿ ਜਿਨ੍ਹਾਂ ਤੇ ਇਲਜ਼ਾਮ ਲੱਗੇ ਨੇ ਉਹਨਾਂ ਦਾ ਪੱਖ ਅਜੇ ਸਾਹਮਣੇ ਨਹੀਂ ਆਇਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਝ ਕਹਿਣਾ ਹੈ ਰਮਨ ਕੁਮਾਰ ਦਾ। ਰਮਨ ਕੁਮਾਰ ਦੇ ਚਿਹਰੇ ਦਾ ਜੋ ਹਾਲ ਹੋ ਗਿਆ ਉਸ ਨੂੰ ਅਸੀਂ ਖੁੱਲੇ ਤੌਰ ਤੇ ਨਹੀਂ ਦਿਖਾ ਸਕਦੇ, ਕਿਉਂਕਿ ਇਹ ਤਸਵੀਰਾਂ ਤੁਹਾਨੂੰ ਵਿਚਲਿਤ ਕਰ ਸਕਦੀਆਂ ਨੇ। ਤੁਸੀਂ ਆਪ ਹੀ ਦੇਖ ਲਵੋ ਕਿਵੇਂ ਸ਼ੁਰੂ ਹੋਇਆ ਪੰਗਾ ਤੇ ਕੀ ਕਹਿਣਾ ਹੈ ਰਮਨ ਕੁਮਾਰ ਦਾ। DAINIKMAIL PUNJABI TV ਦੇ ਲਈ ਵਰਿੰਦਰ singh ਦੀ ਰਿਪੋਰਟ।
ਮਹਿਫਿਲ ਤੇ ਸ਼ਰੇਆਮ ਦਾਰੂ ਪਿਆਈ ਜਾ ਰਹੀ ਏ, ਕਾਊਂਟਰ ਲੱਗੇ ਹੋਏ ਨੇ। ਉਹ ਦੇਖੋ ਗਲਾਸ ਕਿਹੜੇ ਰੱਖੇ ਜਾ ਰਹੇ ਨੇ, ਵਾਈਟ ਰੰਗ ਦੇ ਗਲਾਸ। ਉਹ ਦੇਖੋ ਵਾਈਟ ਰੰਗ ਦੇ ਗਲਾਸ ਪਾਣੀ ਪੀਣ ਨੂੰ ਹੈ। ਹੁਣ ਅੱਗੇ ਬੰਦੇ ਖੜੇ ਕਰ ਦਿੱਤੇ ਜਾ ਰਹੇ ਨੇ ਕਿ ਵੀਡੀਓ ਨਾ ਪਵੇ। ਇਹ ਹਾਲ ਆ ਮਹਿਫਿਲ ਪੀਪੀਆਰ ਮਹਿਫਿਲ ਚਿਕ ਚਿਕ ਐਂਡ ਫਰੈਸ਼।
ਆਇਓ, ਕਿੰਨੇ ਹੱਥੋਂ ਹੱਥੀ ਆਣਾ, ਆਇਓ। ਆ ਬਾਈ, ਮੈਨੂੰ ਸੰਦੀਪ ਵਰਮਾ ਐਡਵੋਕੇਟ, ਜਿਹੜਾ ਕਹਿੰਦਾ ਮੈਂ ਕਾਂਗਰਸ ਦੇ ਟਾਈਮ ਦਾ ਗੁੰਡਾ ਕੌਂਸਲਰ ਆ, ਜਿਹੜਾ ਹੁਣ ਆਮ ਆਦਮੀ ਪਾਰਟੀ 'ਚ ਆ ਗਿਆ ਤੇ ਗੁੰਡਾਗਰਦੀ ਹਜੇ ਨਹੀਂ ਇਹਨਾਂ ਨੇ ਛੱਡੀ। ਉਹਨਾਂ ਦੇ ਨਾਲ ਇੱਕ ਹੋਰ ਵਰਮਾ ਜੀ ਸੀ, ਉਹਨਾਂ ਦੇ ਨਾਲ ਉਹਦਾ ਭਰਾ ਦੀਪਕ ਵਰਮਾ, ਦੀਪਕ ਹੀ ਮੇਰੇ ਖਿਆਲ ਨਾਮ ਉਹਦਾ। ਇਹ ਦੋਨਾਂ ਤਿੰਨਾਂ ਨੇ ਮੈਨੂੰ ਮਿਲ ਕੇ ਕੁੱਟਿਆ। ਹਾਂਜੀ, ਇਹਦੇ ਆਪਣਾ ਥਾਪਾ ਸਾਹਿਬ ਜੀ ਨਾਲ ਸੀ ਉਹਨਾਂ ਦੇ। ਉਹ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਇਹਨਾਂ ਨੇ ਮੈਨੂੰ ਕੁੱਟਿਆ ਭਾਜੀ। ਪੂਰੀ ਪੁਲਿਸ ਮੁਲਾਜ਼ਮ ਇੱਥੇ ਸੀ ਸਾਰੇ। ਔਰ ਇਹ ਜਿਹੜਾ ਮਹਿਫਿਲ ਵਾਲਾ, ਇਹਦੇ ਕਹਿਣ ਤੇ ਉੱਥੇ ਦਾਰੂ ਪੀਣ ਡਿਆ ਸੀ, ਇਹ ਬਿਨਾਂ ਲਾਇਸੈਂਸ ਤੋਂ ਦਾਰੂ ਪਿਆਣ ਡਿਆ। ਇਹਦੇ ਕਹਿਣ ਤੇ ਭਾਜੀ ਸਾਰਾ ਕੰਮ ਹੋਇਆ। ਮੇਰਾ ਹਾਲ ਦੇਖ ਲਓ। ਤੇ ਮੇਰਾ ਇੱਕ ਮਹਿਫਿਲ ਵਾਲੇ ਦੇ ਹੁਣ ਦੌੜ ਕਿਉਂ ਗਏ ਭਾਜੀ? ਜੇ ਸੱਚੇ ਸੀ, ਰੋੜਾ ਪੁੱਤਰ ਨਹੀਂ ਦੌੜਿਆ।
ਦੁਕਾਨ ਹਾਲੇ ਵੀ ਖੁੱਲੀ ਆ, ਦੁਕਾਨ ਹਾਲੇ ਵੀ ਬੰਦ।
ਦੁਕਾਨ ਹਜੇ ਵੀ ਖੁੱਲੀ, ਬੰਦੇ ਹਜੇ ਵੀ ਇੱਥੇ ਆ। ਰਾਤ ਦਾ ਟਾਈਮ ਦੇਖ ਲਓ, ਮੂਵੀ ਦਾ ਟਾਈਮ ਦੇਖ ਲਓ। ਇਹ ਰਾਤ ਨੂੰ ਗੁੰਡਾਗਰਦੀ ਕਰ ਰਹੇ, ਦੁਕਾਨ ਖੋਲ ਰਹੇ ਨੇ। ਆਹ ਗੱਡੀ ਇੱਥੇ ਛੱਡ ਕੇ ਦੌੜ ਗਏ ਬਾਈ।
ਗੱਡੀ ਇੱਥੇ ਛੱਡ ਕੇ ਦੌੜ ਗਿਆ।
ਗੱਡੀ ਨੰਬਰ ਦੇਖੋ ਭਾਜੀ। ਆਓ ਭਾਜੀ, ਗੱਡੀ ਨੰਬਰ ਦਿਖਾਵਾਂ ਤੁਹਾਨੂੰ। ਭਾਜੀ, ਗੱਡੀ ਨੰਬਰ ਹੈ P B zero eight D N zero three five four, P B zero eight D N zero three five four। ਠੀਕ ਹੈ ਜੀ। ਇਹ ਗੱਡੀ ਆਈ ਟਵੰਟੀ ਜਿਹਦੀ ਵੀ ਹੈ ਭਾਜੀ, ਇਹ ਦੌੜ ਕੇ ਗੱਡੀ ਲੈ ਕੇ ਛੱਡ ਕੇ ਇੱਥੇ। ਹਾਂ।
ਤੁਸੀਂ ਸੁਣਿਆ, ਆਪ ਦੇ ਪੁਰਾਣੇ ਵਲੰਟੀਅਰ ਨੇ ਨਵੇਂ ਵਲੰਟੀਅਰਾਂ ਦੇ ਉੱਤੇ ਸੰਗੀਨ ਇਲਜ਼ਾਮ ਲਾਏ ਨੇ। ਹਾਲਾਂਕਿ ਇਹਨਾਂ ਇਲਜ਼ਾਮਾਂ ਦੀ ਪੁਸ਼ਟੀ DAINIKMAIL PUNJABI TV ਨਹੀਂ ਕਰਦਾ। ਹੁਣ ਵੇਖਣਾ ਹੋਏਗਾ ਪਾਰਟੀ ਦੇ ਵੱਡੇ ਲੀਡਰ ਪੁਰਾਣੇ ਵਲੰਟੀਅਰਾਂ ਦੇ ਨਾਲ ਖੜਦੇ ਨੇ ਜਾਂ ਫਿਰ ਨਵਿਆਂ ਦੇ ਨਾਲ, ਜਾਂ ਫਿਰ ਇਸ ਮਾਮਲੇ ਦਾ ਸਮਝੌਤਾ ਕਰਵਾ ਦਿੱਤਾ ਜਾਂਦਾ ਹੈ। DAINIKMAIL PUNJABI TV ਦੇ ਲਈ ਵਰਿੰਦਰ singh ਦੀ ਰਿਪੋਰਟ।